ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸੇ ਨੇ ਉਨਾਹਠ ਗਿਆਰਾਂ ਟਰੈਕਟਰ ਤੇ ਤੂੜੀ ਵਾਲੀ ਟਰਾਲੀ ਕਿਸੇ ਢਲਾਣ ਤੇ ਖੜ੍ਹੀ ਕੀਤੀ ਹੁੰਦੀ ਹੈ ਤੇ ਦੋਸਤੋ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਟਰੈਕਟਰ ਗੇਅਰ ਦੇ ਵਿੱਚ ਹੈ ਤੇ ਤੂੜੀ ਦੀ ਟਰਾਲੀ ਭਰੀ ਹੋਈ ਹੈ ਤੇ ਕੋਲੇ ਕੋਈ ਵੀ ਨਹੀਂ ਤੇ ਢਲਾਣ ਤੇ ਖੜਾ ਹੋਇਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਪ ਚੱਲ ਰਿਹਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਆਪਣੇ ਆਪ ਚੱਲ ਰਿਹਾ। ਆਹ ਤੁਸੀਂ ਵੀ ਤਸਵੀਰ ਦੇਖੋ। ਚੱਲਣ ਤੋਂ ਬਾਅਦ ਅੱਗੇ ਖਾਲਾ ਹੁੰਦਾ ਹੈ ਤੇ ਟਾਇਰ ਉਹਦੇ ਖਾਲੇ ਵਿੱਚ ਡਿੱਗ ਪੈਂਦੇ ਹਨ ਤੇ ਟਰੈਕਟਰ ਉੱਥੇ ਰੁਕ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ, ਰੁਕ ਗਿਆ ਟਰੈਕਟਰ। ਤੋਂ ਜਦੋਂ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਹੁੰਦੀ ਹੈ ਤੇ ਸੋਸ਼ਲ ਮੀਡੀਆ ਤੇ ਕਿਹਾ ਜਾਂਦਾ ਹੈ ਕਿ ਇਸ ਟਰੈਕਟਰ ਦੇ ਉੱਤੇ ਕਿਸੇ ਭੂਤ ਪ੍ਰੇਤ ਦਾ ਸਾਇਆ ਸੀ। ਲੇਕਿਨ ਮਿਸਤਰੀ ਦਾ ਕਹਿਣਾ ਹੈ ਕਿ ਜਦੋਂ ਕੋਈ ਟਰੈਕਟਰ ਢਾਲ ਤੇ ਖੜਾ ਹੁੰਦਾ ਹੈ ਤਾਂ ਉਹ ਆਪਣੀ ਟੱਸ ਭੰਨ ਦਿੰਦਾ ਹੈ। ਤੋਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਲੋਕਾਂ ਨੇ ਆਪਣੀ ਪੇਜਾਂ ਤੇ ਵੀਡੀਓ ਪਾਈ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਸਿਰਫ ਅਫਵਾਹ ਹੈ। ਤੇ ਦੋਸਤੋ, ਇਹ ਢਲਾਨ ਤੇ ਖੜੀ ਹੋਣ ਕਰ ਕਰਨ ਕਰਕੇ ਇਹ ਟਰੈਕਟਰ ਚੱਲ ਪਿਆ ਹੈ ਤੇ ਆਪਣੀ ਟੱਸ ਭੰਨ ਦਿੱਤੀ ਹੈ। ਦੋਸਤੋ, ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਜਾਗਰੂਕਤਾ ਆ ਸਕੇ, ਫੈਲ ਰਹੀਆਂ ਅਫਵਾਹਾਂ ਤੋਂ ਲੋਕ ਬਚ ਸਕਣ ਤੇ ਸਹੀ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਜੋ ਇਹ ਚੀਜ਼ ਦੇਖ ਕੇ ਹੈਰਾਨ ਨੇ। ਤਾਂ ਹੀ ਲੋਕ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਨੇ।